ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਮਸ਼ਹੂਰ ਗੀਤਾਂ ਦੇ ਲੇਖਕ ਲਾਲੀ ਦਾਦੂਮਾਜਰਾ। ਲਾਲੀ ਦਾਦੂਮਾਜਰਾ ਦੇ ਨਾਲ ਗੱਲਬਾਤ ਕਰਦੇ ਕੀ ਕਹਿਣਾ ਚਾਹੁੰਦੇ ਨੇ ਲਾਲੀ ਦਾਦੂਮਾਜਰਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ Bhinder Maan ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ। ਤੁਸੀਂ ਮੇਰੇ ਕੋਲ ਆਏ ਚੱਲ ਕੇ ਅਤੇ ਮੇਰੀ ਇੰਟਰਵਿਊ ਕਰਨ ਵਾਸਤੇ, ਮੈਂ ਤੁਹਾਡਾ ਬਹੁਤ ਧੰਨਵਾਦੀ ਕਰਦਾ। ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ।
ਤੇ ਤੁਸੀਂ ਆਪਣੇ ਕਿੰਨੇ ਕੁ ਗੀਤ ਹੁਣ ਤੱਕ ਲਿਖ ਚੁੱਕੇ ਹੋ?
ਭਿੰਦਰ ਜੀ, ਗੀਤ ਤਾਂ ਮੈਂ ਤਕਰੀਬਨ ਚਾਰ ਪੰਜ ਸੌ ਦੇ ਕਰੀਬ ਲਿਖ ਚੁੱਕਾ, ਪੰਜ ਸੌ ਤੋਂ ਵੀ ਵੱਧੇ ਲਿਖੇ ਹੋਣੇ, ਪਰ ਇੱਕ ਸੌ ਪੱਚੀ ਕੁ ਗਾਣਾ ਮੇਰਾ ਰਿਕਾਰਡ ਹੋ ਕੇ ਮਾਰਕੀਟ ਦੇ ਵਿੱਚ ਵੀ ਆ ਚੁੱਕਾ ਹੈ। ਅਤੇ ਜਿਨ੍ਹਾਂ ਨੂੰ ਵਧੀਆ ਵਧੀਆ ਸਿੰਗਰਾਂ ਨੇ, ਜਿਵੇਂ ਆਪਣਾ ਬਾਈ ਰਵਿੰਦਰ ਗਰੇਵਾਲ, ਬਿਲ ਸਿੰਘ, ਹਰਜੀਤ ਜੋਲਾ, ਬਾਈ ਭੁਪਿੰਦਰ ਗਿੱਲ, ਮੈਡਮ ਜਸਵਿੰਦਰ ਬਰਾੜ, ਸੁਨਿਧੀ ਚੌਹਾਨ, ਮਿਸ ਪੂਜਾ, ਸੁਦੇਸ਼ ਕੁਮਾਰੀ ਅਤੇ ਹੋਰ ਵੀ ਕਾਫੀ ਨਵੇਂ ਮੁੰਡੇ ਨੇ। ਮਤਲਬ ਕਾਫੀ ਹੁਣ ਕਈ ਵਾਰੀ ਨਾਮ ਵੀ ਨਹੀਂ ਯਾਦ ਰਹਿੰਦਾ, ਬੜੇ ਦੇਰ ਤੋਂ ਲੰਬੀ ਲਾਈਨ ਹੈ। ਅਤੇ ਗੁਰੂ ਜੀ ਚਰਨਜੀਤ ਹੁੱਜਾ ਜੀ ਸਾਹਿਬ ਕੋਲ ਆਪਣੇ ਗਾਣੇ ਪਏ ਆ, ਉਹ ਅਪਕਮਿੰਗ 'ਚ ਆਉਣਗੇ, ਵੈਸੇ ਸੁਣਨ ਵਾਸਤੇ ਤੁਹਾਨੂੰ ਮਿਲਣਗੇ। ਅਤੇ ਇੰਨਾ ਕੁ ਤਾਂ ਇੱਕ ਸੌ ਪੱਚੀ ਕੁ ਦਾ ਗਾਣਾ ਮੇਰਾ ਰਿਕਾਰਡ ਹੋ ਚੁੱਕਿਆ, ਆ ਚੁੱਕਿਆ ਜੀ ਮਾਰਕੀਟ 'ਚ।
ਤੁਹਾਡਾ ਇੱਕ ਗੀਤ ਪਿੱਛੇ ਜੇ ਬਹੁਤ ਜ਼ਿਆਦਾ ਮਸ਼ਹੂਰ ਹੋਇਆ, ਡਾਲਰ, ਉਸ ਬਾਰੇ ਜ਼ਰੂਰ ਦਿਓ, ਦੱਸਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ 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 ਮੇਰਾ ਡਾਲਰ ਗਾਣਾ ਜੀ ਆਪਣਾ ਭਾਜੀ ਰਵਿੰਦਰ ਗਰੇਵਾਲ ਜੀ ਨੇ ਗਾਇਆ ਅਤੇ ਪਿੱਛੇ ਜੀ ਉਹ ਤਕਰੀਬਨ ਕਾਫੀ ਹਿੱਟ ਹੋਇਆ। ਅਤੇ ਹੁਣ ਵੀ ਮੇਰੇ ਖਿਆਲ 'ਚ ਜਦੋਂ ਵੀ ਬਾਹਰ ਕੋਈ ਐਨ ਆਰ ਆਈ ਵੀਰ ਕੋਈ ਵੀ ਆਪਣਾ ਪੀ ਆਰ ਪ੍ਰਾਪਤ ਕਰਦਾ ਹੈ ਅਤੇ ਰੀਲ ਉਸੇ ਦੀ ਹੁੰਦੀ ਹੈ ਮੇਰੇ ਖਿਆਲ 'ਚ ਤਾਂ, ਮਤਲਬ ਬਾਹਰੋਂ ਵੀ ਫੋਨ ਆਉਂਦੇ ਆ। ਅਤੇ ਉਹ ਗਾਣਾ ਬਹੁਤ ਹੀ ਮਤਲਬ ਹਿੱਟ ਹੋਇਆ, ਮਸ਼ਹੂਰ ਹੋਇਆ ਅਤੇ ਉਹਦੇ ਵਿੱਚ ਕਮੈਂਟ ਬਹੁਤ ਵਧੀਆ ਆਏ ਬਾਈ ਜੀ ਦੀ I D 'ਤੇ, ਮੇਰੇ ਕੋਲ ਬੜੇ ਵਧੀਆ ਫੋਨ ਆਏ ਉਹਨਾਂ ਦੇ, ਅਤੇ ਕੁੱਲ ਮਿਲਾ ਕੇ ਗਾਣਾ ਬਹੁਤ ਵਧੀਆ ਰਿਹਾ ਜੀ ਉਹ।
ਉਸੇ ਗੀਤ ਦੇ ਤੁਸੀਂ ਦੋ ਬੋਲ ਆਪਣੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ।
ਅੱਛਾ। ਹੋ ਬਾਪੂ ਹੋਣ ਵਧਾਈਆਂ ਤੈਨੂੰ, ਪੁੱਤ ਹੋ ਗਿਆ ਪੱਕਾ ਤੇਰਾ, ਮੈਨੂੰ ਭੇਜਣ ਲਈ ਕੈਨੇਡਾ ਤੂੰ ਚੱਕਿਆ ਸੀ ਕਰਜ਼ਾ ਜਿਹੜਾ, ਸਭ ਦਾ ਮੋੜ ਦੇ ਆਨਾ ਆਨਾ, ਐਵੇਂ ਮਾਰੇ ਨਾ ਕੋਈ ਤਾਨਾ, ਐਵੇਂ ਮਾਰੇ ਨਾ ਕੋਈ ਤਾਨਾ, ਨਾ ਕਰ ਕਿਸੇ ਨੂੰ ਆਉਣ ਦਈਂ। ਬਾਪੂ ਭੇਜ ਰਿਹਾ ਮੈਂ ਡਾਲਰ, ਆਪਣੇ ਸੂਟ ਦੇ ਚਿੱਟੇ ਕਾਲਰ ਹੁਣ ਨਾ ਮੈਲੇ ਹੋਣ ਦਈਂ, ਆਪਾਂ ਰੱਖਣੀ ਕਾਇਮ ਸਰਦਾਰੀ।
ਲਾਲੀ ਜੀ, ਅਕਸਰ ਦੇਖਿਆ ਹੈ ਕਿ ਗੀਤਕਾਰ ਦੇ ਲਿਖੇ ਗੀਤਾਂ ਦੇ ਨਾਲ ਜਿਹੜਾ ਗਾਇਕ ਹੈ ਉਹ ਤਾਂ ਸੁਪਰ ਹਿੱਟ ਹੋ ਜਾਂਦਾ, ਪ੍ਰਸਿੱਧ ਹੋ ਜਾਂਦਾ, ਦੇਸ਼ ਵਿਦੇਸ਼ ਦੇ ਵਿੱਚ ਉਹਦਾ ਨਾਮ ਹੋ ਜਾਂਦਾ, ਸ਼ੋਹਰਤ ਦੌਲਤ ਵੀ ਉਸ ਗਾਇਕ ਨੂੰ ਮਿਲ ਜਾਂਦੀ ਹੈ। ਕਿਤੇ ਨਾ ਕਿਤੇ ਗੀਤਕਾਰ ਦਾ ਮਾਣ ਸਤਿਕਾਰ ਨਹੀਂ ਹੁੰਦਾ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਿੰਦਰ ਜੀ, ਇਹ ਦੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਲੋਕਾਂ ਨੂੰ ਜ਼ਰੂਰ ਬੇਨਤੀ ਕਰਨਾ ਚਾਹੂੰਗਾ।
ਮਤਲਬ ਗੀਤਕਾਰ ਦੇ ਨਾਲ ਇਨਸਾਫ ਨਹੀਂ ਜੀ ਹੁੰਦਾ ਹੈਗਾ ਵਧੀਆ। ਅਤੇ ਬਾਕੀ ਮੈਂ ਸਾਰੇ ਕਲਾਕਾਰਾਂ ਦੀ ਵੀ ਗੱਲ ਨਹੀਂ ਕਰਦਾ ਹੈਗਾ ਵੀ ਵੀ ਸਾਰੇ ਹੀ ਇੱਕੋ ਜਿਹੇ ਨੇ। ਜਿਵੇਂ ਹੁਣ ਮੈਂ ਆਪਣਾ ਰਵਿੰਦਰ ਭਾਅ ਜੀ ਦੀ ਗੱਲ ਕਰਦਾ, ਬਹੁਤ ਵਧੀਆ ਇਨਸਾਨ ਨੇ, ਜਦੋਂ ਵੀ ਮੈਂ ਮੈਨੂੰ ਕੋਈ ਹੈਲਪ ਦੀ ਲੋੜ ਹੁੰਦੀ ਹੈ ਮੈਨੂੰ ਕਰਦੇ ਨੇ ਅਤੇ ਕੋਈ ਐਡੀ ਗੱਲ ਨਹੀਂ ਹੈਗੀ ਮਤਲਬ। ਪਰ ਜ਼ਿਆਦਾਤਰ ਮਤਲਬ ਕਿ ਜ਼ਿਆਦਾਤਰ ਮੈਂ ਉਹ ਉਹ ਕਲਾਕਾਰਾਂ ਦੀ ਗਿਣਤੀ ਹੈ ਜਿਹੜੇ ਗੀਤਕਾਰ ਨੂੰ ਉਸਦਾ ਬਣਦਾ ਹੱਕ ਦੇ ਕੇ ਖੁਸ਼ ਨਹੀਂ ਹੈਗੇ। ਇਹਦੇ ਨਾਲ ਕਿਤੇ ਨਾ ਕਿਤੇ ਗੀਤਕਾਰ ਦੀ ਮਤਲਬ ਇੱਕ ਤਰ੍ਹਾਂ ਦੇ ਵਿੱਚ ਨਿਰਾਸ਼ਤਾ ਵੀ ਪੈਦਾ ਹੁੰਦੀ ਹੈ। ਅਤੇ ਉਹ ਦੇਖੋ ਲੱਖਾਂ ਰੁਪਈਆ ਲਾ ਦਿੰਦੇ ਨੇ ਵੀਡੀਓ ਡਾਇਰੈਕਟਰਾਂ ਕੋਲ, ਮਿਊਜ਼ਿਕ ਡਾਇਰੈਕਟਰਾਂ ਕੋਲ, ਪਰ ਜਦੋਂ ਗੀਤਕਾਰ ਦੀ ਪੇਮੈਂਟ ਦੀ ਗੱਲ ਆਉਂਦੀ ਹੈ ਤਾਂ ਉਹ ਥੋੜ੍ਹਾ ਜਿਹਾ ਮੂੰਹ ਜਿਹਾ ਚੜ੍ਹਾ ਲੈਂਦੇ ਨੇ ਵੀ ਪਤਾ ਨਹੀਂ ਕੀ ਹੈ। ਹਾਲਾਂਕਿ ਮਤਲਬ ਜਿਹੜਾ ਗੀਤ ਦਾ ਜਨਮ ਹੈ ਇੱਕ ਗੀਤਕਾਰ ਤੋਂ ਹੀ ਹੁੰਦਾ ਹੈ। ਗੀਤਕਾਰ ਤੋਂ ਬਾਅਦ ਜਾ ਕੇ ਕੋਈ ਚੀਜ਼ ਬਣਦੀ ਹੈ, ਫਿਰ ਜਾ ਕੇ ਉਹਨੇ ਹਿੱਟ ਹੋਣਾ ਹੁੰਦਾ। ਅਤੇ ਉਹੀ ਇੱਕ ਬੰਦਾ ਉਸ ਗੀਤ ਜ਼ਰੀਏ ਕਰੋੜਾਂ ਰੁਪਈਆ ਕਮਾ ਰਿਹਾ ਅਤੇ ਇੱਕ ਬੰਦੇ ਨੂੰ ਕੁਛ ਵੀ ਨਹੀਂ ਮਿਲ ਰਿਹਾ, ਅਤੇ ਇੱਥੇ ਫਿਰ ਇੱਕ ਤਰ੍ਹਾਂ ਦੀ ਬੇਇਨਸਾਫੀ ਲੱਗਦੀ ਹੈ।
ਮੁੱਖ ਕਿੱਤਾ ਕੀ ਹੈ, ਕੰਮਕਾਰ ਕੀ ਹੈ ਤੁਹਾਡਾ, ਤੁਸੀਂ ਕੀ ਕੰਮ ਕਰਦੇ ਹੋ?
ਵੈਸੇ ਤਾਂ ਜੀ ਮੈਂ ਆਪਣਾ ਐਲੀਮੈਂਟਰੀ ਸਕੂਲ ਦੇ ਵਿੱਚ ਟੀਚਰ ਹਾਂ ਜੀ, ਪਰ ਚਲੋ ਟੀਚਰ ਕਹਿ ਸਕਦੇ ਹਾਂ ਵੀ ਟੀਚਰ ਹਾਂ, ਪਰ ਰੈਗੂਲਰ ਨਹੀਂ ਹੈਗੇ। ਨਾ ਰੈਗੂਲਰ ਟੀਚਰਾਂ ਜਿੰਨੀ ਸਾਡੀ ਤਨਖਾਹ ਹੈ, ਬਹੁਤ ਘੱਟ ਮਾਣ ਭੱਤਾ ਸਾਡਾ ਜੀ, ਮਤਲਬ ਮਸਾਂ ਗੁਜ਼ਾਰਾ ਹੀ ਹੁੰਦਾ ਹੈ। ਅਤੇ ਨਾਲ ਦੀ ਨਾਲ ਮਾੜੀ ਮੋਟੀ ਖੇਤੀਬਾੜੀ ਕਰੀ ਜਾਂਦੇ ਹਾਂ ਜੀ, ਅਤੇ ਉਸੇ ਤਰ੍ਹਾਂ ਗੁਜ਼ਾਰਾ ਚੱਲਦਾ ਜੀ। ਚਲੋ ਬੱਚਿਆਂ ਬੁੱਚਿਆਂ ਦਾ ਅਤੇ ਆਹ ਗੀਤਕਾਰੀ ਦਾ ਆਪਣਾ ਹੈਗਾ ਹੀ ਹੈ, ਇਹਦੇ ਵਿੱਚ ਜਿੰਨਾ ਕੁ ਹੁੰਦਾ ਕਰੀ ਜਾਂਦੇ ਹਾਂ ਜੀ, ਕਿਤੋਂ ਆ ਗਏ ਕਿਤੋਂ ਨਹੀਂ ਆ ਗਏ।
ਫਿਰ ਤਾਂ ਤੁਹਾਡੇ ਨਾਲ ਇਨਸਾਫ ਨਹੀਂ ਹੋ ਰਿਹਾ। ਤੁਸੀਂ ਇੱਧਰ ਵੀ ਕੱਚੇ ਪੱਕਿਆਂ 'ਚ ਜਿਹੜੇ ਗੀਤਕਾਰੀ ਦੇ ਵਿੱਚ ਵੀ ਮਾਣ ਸਤਿਕਾਰ ਜਿੰਨਾ ਮਿਲਣਾ ਚਾਹੀਦਾ ਓਨਾ ਨਹੀਂ ਮਿਲ ਰਿਹਾ ਜੀ।
ਹਾਂ ਹਾਂਜੀ ਹਾਂਜੀ ਸਹੀ ਗੱਲ ਹੈ ਜੀ। ਨਾ ਤਾਂ ਉੱਧਰੋਂ ਮਿਲ ਰਿਹਾ ਜੀ, ਜੇ ਤਾਂ ਚਲੋ ਇੱਧਰੋਂ ਹੀ ਪੱਕੇ ਹੋਈਏ ਵੀ ਪੂਰਾ ਮਾਣ ਤਾਣ ਹੈ ਤਾਂ ਫਿਰ ਇੱਧਰੋਂ ਵੀ ਠੀਕ ਹੈ ਵੀ ਚਲੋ ਆਪਾਂ ਇੱਕ ਪਾਸੇ ਤਾਂ ਲੱਗੇ ਹੋਏ ਹਾਂ, ਕਿਧਰੋਂ ਵੀ ਨਹੀਂ ਮਾਣ ਤਾਣ ਮਿਲਦਾ ਹੈਗਾ ਪੂਰੀ ਤਰ੍ਹਾਂ। ਇਸ ਕਰਕੇ ਬਸ ਵਿੱਚ ਵਿਚਾਲੇ ਫਸੇ ਹੋਏ ਹਾਂ ਜੀ, ਚੱਲ ਰਹੇ ਹਾਂ ਜੀ, ਬਸ ਜਿੱਥੇ ਰੱਬ ਰੱਖ ਰਿਹਾ ਜੀ ਰੱਖ ਰਹਿ ਰਹੇ ਹਾਂ।
ਤੁਸੀਂ ਕਲਾਕਾਰਾਂ ਤੋਂ ਮਤਲਬ ਗੀਤਕਾਰਾਂ ਦੇ ਸੰਬੰਧੀ ਕੀ ਮੰਗ ਰੱਖਦੇ ਹੋ ਜੀ ਤੁਸੀਂ?
ਨਹੀਂ, ਕਲਾਕਾਰਾਂ ਤੋਂ ਦੇਖੋ ਮੇਰੀ ਇਹੀ ਮੰਗ ਹੈ ਜੀ ਵੀ ਘੱਟੋ ਘੱਟ ਗੀਤਕਾਰ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ। ਜ਼ਿਆਦਾ ਨਹੀਂ ਤਾਂ ਚਲੋ ਜੇ ਦੇਖੋ ਜੇ ਤੁਸੀਂ ਗੀਤਕਾਰ ਨੂੰ ਜ਼ਿਆਦਾ ਨਹੀਂ, ਚਲੋ ਜੇ ਕੋਈ ਨਵਾਂ ਗੀਤਕਾਰ ਹੈ ਉਹਨੂੰ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦੇ ਦਿਓ ਤਾਂ ਘੱਟੋ ਘੱਟ ਉਹਦਾ ਮਾਣ ਇੰਨਾ ਕੁ ਵੱਧ ਜਾਂਦਾ ਏ, ਉਹ ਅੱਗੇ ਨੂੰ ਹੌਸਲਾ ਹੋ ਕੇ ਹੋਰ ਵਧੀਆ ਗੀਤ ਲਿਖਣ ਦੀ ਕੋਸ਼ਿਸ਼ ਕਰਦਾ ਏ। ਪਰ ਜਦੋਂ ਉਹਨੂੰ ਮਿਲਦਾ ਹੀ ਕੱਖ ਨਹੀਂ ਤਾਂ ਉਹ ਵਿਚਾਰਾ ਚੁੱਪ ਹੋ ਕੇ ਘਰ ਬਹਿ ਜਾਂਦਾ ਵੀ ਟਾਈਮ ਵੀ ਖਰਾਬ ਕਰਨਾ ਯਾਰ, ਵੀ ਕੀ ਹੈ ਇਹਦੇ ਵਿੱਚ, ਛੱਡੋ ਪਰਾਂ। ਇਹ ਗੱਲ ਹੈ ਨਾ ਵੀ ਉਹਦਾ ਬਣਦਾ ਹੱਕ ਦਿਓ ਜ਼ਰੂਰ ਗੀਤਕਾਰ ਦਾ।
ਤੁਹਾਡਾ ਮਤਲਬ ਲਾਲੀ ਦਾਦੂਮਾਜਰਾ ਦੇ ਨਾਲ ਤੁਹਾਡਾ ਨਾਮ ਮਸ਼ਹੂਰ ਹੈ, ਤੁਹਾਡਾ ਪੂਰਾ ਨਾਮ ਕੀ ਹੈ ਇਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਹਾਂਜੀ, ਮੇਰਾ ਪੂਰਾ ਨਾਮ ਹੈ ਜੀ ਗੁਰਦਰਸ਼ਨ ਸਿੰਘ ਅਤੇ ਪਿੰਡ ਮੇਰਾ ਦਾਦੂ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅਤੇ ਤੁਹਾਡੇ ਆਉਣ ਵਾਲੇ ਜਿਹੜੇ ਨਵੇਂ ਗੀਤ ਨੇ ਜਾਂ ਤੁਹਾਡੀ ਕੁਛ ਵੀ ਜੋ ਵੀ ਸੋਚ ਹੈ ਤੁਹਾਡੀ, ਉਹਨਾਂ ਬਾਰੇ ਵੀ ਜ਼ਰੂਰ ਚਾਨਣਾ ਪਾਇਓ।
ਹਾਂਜੀ, ਨਵਾਂ ਆਪਾਂ ਕਾਫੀ ਕੁਛ ਕਰਨ ਜਾ ਰਹੇ ਹਾਂ ਜੀ ਹੁਣ। ਅਤੇ ਇੱਕ ਤਾਂ ਜਨਾਬ ਆਪਣਾ ਗੁਰੂ ਜੀ ਚਰਨਜੀਤ ਅਹੂਜਾ ਜੀ ਦੇ ਕੋਲ ਮੇਰੇ ਕਾਫੀ ਗਾਣੇ ਪਏ ਹੈ। ਉਹਨਾਂ ਦੀ ਹੁਣ ਥੋੜ੍ਹੀ ਜਿਹੀ ਸ਼ਾਇਦ ਸਿਹਤ ਪਤਾ ਲੱਗਿਆ ਸੀ ਵੀ ਖਰਾਬ ਹੈ, ਉਹ ਤੋਂ ਬਾਅਦ ਉਹਨਾਂ ਨਾਲ ਕਾਫੀ ਗਾਣੇ ਆਉਣੇ ਹੈ। ਅਤੇ ਭੁਪਿੰਦਰ ਗਿੱਲ ਬਾਈ ਜੀ ਦਾ ਆ ਰਿਹਾ ਆਪਣਾ ਨਵਾਂ ਗਾਣਾ, ਅਤੇ ਰਵਿੰਦਰ ਗਰੇਵਾਲ ਭਾਜੀ ਨਾਲ ਗਾਣੇ ਕਾਫੀ ਆਉਣੇ ਹੈ। ਅਤੇ ਉਸ ਤੋਂ ਬਾਅਦ ਇੱਕ ਅਸੀਂ ਹੁਣ ਆਪਣਾ ਟਰੈਕ ਬੋਕਸ ਨਾਂ ਤੋਂ ਆਪਣਾ ਮੇਰਾ ਫਰੈਂਡ ਵੀ ਹੈ ਅਤੇ ਆਪਣਾ ਰਿਸ਼ੀ ਭਾਜੀ ਬੰਬੇ ਤੋਂ ਆਏ ਹੈ, ਅਤੇ ਇੱਥੇ ਅਸੀਂ ਹੁਣ ਟਰੈਕ ਬੋਕਸ ਨਾਮ ਤੋਂ, ਪ੍ਰੋਡਕਸ਼ਨ ਦੇ ਨਾਮ ਤੋਂ ਮਤਲਬ ਕਾਫੀ ਪੰਜਾਬ 'ਚ ਕੰਮ ਕਰਨ ਜਾ ਰਹੇ ਹਾਂ, ਨਵੇਂ ਨਵੇਂ ਸਿੰਗਰਾਂ, ਪੁਰਾਣਿਆਂ ਨਾਲ ਵੀ, ਨਵਿਆਂ ਨਾਲ ਵੀ, ਕਾਫੀ ਮਤਲਬ ਕਿ ਵਧੀਆ ਹਾਈ ਲੈਵਲ ਦਾ ਕੰਮ ਕਰਨ ਜਾ ਰਹੇ ਹਾਂ ਜੀ। ਹੁਣ ਤਕਰੀਬਨ ਸ਼ੁਰੂਆਤ ਕਰਾਂਗੇ ਜੀ ਉਸ ਤੋਂ।
ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਗੀਤਕਾਰਾਂ ਨੂੰ ਬਣਦਾ ਮਾਣ ਸਤਿਕਾਰ ਮਿਲ ਸਕੇ।